ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਵੇਰ ਦਾ ਟਾਈਮ ਹੈ ਜੀ ਤੇ ਪਹੁੰਚ ਗਏ ਜੀ ਸੇਵਾ ਕਰਨ ਤੇ ਲੱਗੇ ਹੋਏ ਆ ਜੀ ਇੱਥੇ ਸੇਵਾਦਾਰ। ਪਹਿਲਾਂ ਤਾਂ ਜੀ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਵੀ ਆਹ ਸਾਈਡ ਕਵਰ ਕੀਤੀ ਸੀ ਸਾਰੀ ਉਹ, ਤੇ ਅੱਜ ਕੁਛ ਪਰਸੈਂਟ ਉੱਥੇ ਚੱਕਰ ਪਿਆ ਜੀ ਆਹ ਸਾਈਡ ਜਿੱਥੇ ਆਹ ਲੱਗੇ ਹੋਏ ਆ, ਤੇ ਜ਼ਿਆਦਾ ਤਾਂ ਚੱਕਰ ਹੋਇਆ ਜੀ ਖੜ੍ਹਾ ਜਿਹੜਾ ਰਾਤ ਆਹ ਠੋਕਰ ਗਿਰ ਗਈ ਜੀ। ਤੇ ਇਹ ਠੋਕਰ ਗਿਰਨ ਨਾਲ ਇੱਕ ਨੁਕਸਾਨ ਹੋ ਗਿਆ ਜੀ, ਜਿਹੜਾ ਉਹ ਪਾਣੀ ਉੱਧਰ ਤੇ ਆਉਂਦਾ ਜੀ ਸਿੱਧਾ, ਇਹ ਇੱਥੇ ਆ ਕੇ ਵੱਜਣਾ ਇਹ ਏਰੀਏ ਦੇ ਨਾਲ, ਤਾਂ ਹੋਰ ਵੀ ਨੁਕਸਾਨ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਵੀ ਜੇ ਪਾਣੀ ਇੱਥੇ ਸਿੱਧਾ ਇਹਦੇ ਨਾਲ ਵੱਜਿਆ ਆ ਕੇ ਥੈਲਿਆਂ ਨਾਲ, ਤਾਂ ਬੰਨ੍ਹ ਨੇ ਹੋਰ ਛੇਤੀ ਖੁਰ ਜਾਣਾ। ਹੁਣ ਉਹ ਠੋਕਰ ਕਰਕੇ ਜੀ ਪਾਣੀ ਉਹ ਜਾ ਰਿਹਾ ਘੁੰਮ ਕੇ, ਇੱਥੇ ਤੱਕ ਸੇਫ ਆ ਏਰੀਆ। ਤੇ ਜੇ ਪਾਣੀ ਇੱਥੇ ਨੂੰ ਸਿੱਧਾ ਹੋ ਗਿਆ ਜੀ, ਫਿਰ ਕੰਮ ਹੋ ਜਾਊਗਾ ਖਰਾਬ। ਉਹਦੇ ਕਰਕੇ ਉਹ ਠੋਕਰ ਨੂੰ ਲੱਗੇ ਵੇ ਜੀ ਹੁਣ ਕਰਨ ਲੋਟ ਜੀ, ਵੀ ਪਾਣੀ ਸਿੱਧਾ ਨਾ ਵੱਜੇ ਇਹਦੇ ਨਾਲ ਆ ਕੇ। ਤੇ ਪਾਣੀ ਘਟਣ ਦਾ ਨਾਂ ਲੈ ਨਹੀਂ ਰਿਹਾ ਜੀ। ਉੱਪਰ ਹਿਮਾਚਲ 'ਚ ਮੀਂਹ ਪਈ ਜਾਂਦੇ ਆ ਤੇ ਪਾਣੀ ਉਰੇ ਨੁਕਸਾਨ ਕਰੀ ਜਾਂਦਾ। ਜਿੱਥੇ ਜਿੱਥੇ ਵੀ ਦਰਿਆ ਦੇ ਬੰਨ੍ਹ ਦੇ ਨਾਲ ਪਾਣੀ ਪਹੁੰਚਿਆ ਹੋਇਆ ਜੀ, ਉੱਥੇ ਨੁਕਸਾਨ ਹੈਗਾ ਹੀ ਹੈ ਜੀ। ਬਾਕੀ ਸਾਰੇ ਮਿਹਨਤ ਲੱਗੇ ਹੋਏ ਕਰਨ, ਜਿੱਥੇ ਜਿੱਥੇ ਵੀ ਹੈਗਾ, ਜਿਹੜੇ ਜਿਹੜੇ ਪਿੰਡਾਂ ਦੇ ਨਾਲ ਨਾਲ ਬੰਨ੍ਹ ਲੱਗਦਾ, ਸਾਰੇ ਲੱਗੇ ਹੋਏ ਸੰਘਰਸ਼ ਕਰਨ। ਤੇ ਸਾਰੇ ਵੀਰ ਵੀ ਸੇਵਾ ਲੱਗੇ ਹੋਏ ਕਰਨ ਇੱਧਰ। ਇੱਦਾਂ ਹੀ ਇਹ ਪੂਰਨੀ ਚੜ੍ਹਨਾ ਜੀ, ਇਹਦੇ 'ਚ ਮੈਂ ਕਹਿੰਦਾ ਲੱਖਾਂ ਹੀ ਕਰੋੜਾਂ ਹੀ ਥੈਲਾ ਖਪ ਗਿਆ। 4 ਦਿਨ ਦੇ ਵਿੱਚ ਲਗਾਤਾਰ ਇਹ ਕੰਮ ਚੱਲੇ ਰਿਹਾ ਥੈਲਿਆਂ ਵਾਲਾ, ਵੀ ਵਿੱਚ ਗਿਰੀ ਜਾਂਦੇ ਆ, ਕੁਛ ਸੜੀ ਜਾਂਦਾ, ਕੁਛ ਰੁਕ ਗਿਆ। ਚਾਰੇ ਦਿਨ ਹੋ ਗਏ ਟਰੈਕਟਰ ਭਰ ਭਰ ਮਿੱਟੀ ਦੇ ਆਈ ਜਾਂਦੇ ਆ, ਥੈਲੇ ਭਰ ਭਰ ਇਹਦੇ 'ਚ ਸਿੱਟੀ ਜਾਂਦੇ ਆ। ਤੇ ਬਚਾਓ ਵੀ ਤਾਂ ਹੀ ਹੋ ਗਿਆ ਜੀ, ਨਹੀਂ ਹੁਣ ਨੂੰ ਤਾਂ ਪਤਾ ਨਹੀਂ ਕਿਹੜਾ ਭਾਣਾ ਵਾਪਰ ਜਾਣਾ ਸੀ ਜੇ ਇੰਨੀ ਮਿਹਨਤ ਨਾ ਕਰਦੇ। ਸਾਰੇ ਇਲਾਕੇ ਦਾ ਤੇ ਜਿੰਨੇ ਵੀ ਉਰੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਹੈ ਵੀ ਉਰੇ ਆ ਕੇ ਹੱਥ ਵਟਾਇਆ, ਕਿਸੇ ਨੇ ਕਿਸੇ ਤਰ੍ਹਾਂ ਦੀ ਮਦਦ ਕਰੀ, ਕੋਈ ਲੰਗਰ ਲੈ ਕੇ ਆ ਰਿਹਾ ਜੀ, ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਦਵਾਈਆਂ ਲੈ ਕੇ ਆ ਰਿਹਾ ਜੀ। ਸਭ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੀ ਵੀ ਬਚਾਅ ਹੋ ਗਿਆ। ਮਹਾਰਾਜ ਨੇ ਟਾਈਮ ਦਿੱਤਾ ਸਾਰਿਆਂ ਨੂੰ ਵੀ ਤੁਸੀਂ ਬਚਾਓ ਕਰ ਸਕਦੇ। ਜਿਵੇਂ ਹੁਣ ਉੱਧਰ ਚੱਲ ਜਾਓ ਜੀ, ਬਿਆਸ ਦਰਿਆ ਨੇ ਕਿਸੇ ਨੂੰ ਟਾਈਮ ਹੀ ਨਹੀਂ ਦਿੱਤਾ ਵੀ ਹੁਣ ਉਹ ਚਾਹ ਪਾਣੀ ਪ੍ਰਸ਼ਾਦੇ ਤੋਂ, ਮਾਲ ਪਸ਼ੂ ਫਸਲਾਂ ਤੋਂ, ਸਭ ਕਾਸੇ ਤੋਂ ਉਹ ਹੱਥ ਧੋ ਬੈਠੇ। ਤੇ ਸਾਡੇ ਕੋਲ ਤਾਂ ਉਰੇ ਟਾਈਮ ਹੈਗਾ ਬਚਾਉਣ ਦਾ ਤੇ ਸਾਰੇ ਸੰਘਰਸ਼ ਲੱਗੇ ਹੋਏ ਕਰਨ। ਤੇ ਦੇਖਦੇ ਹਾਂ ਹੁਣ ਕਿੱਦਾਂ ਅੱਗੇ ਪ੍ਰੋਸੈਸ ਚੱਲਦਾ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਪੈ ਗਿਆ ਜੀ ਪੇਚਾ। ਤੇ ਵੀਰ ਚੁੰਨੀ ਤੇ ਲੈ ਕੇ ਆਇਆ ਸੀ ਰੇਤਾ ਤੇ ਮਸ਼ੀਨਾਂ ਨਾਲ ਧੱਕ ਧੱਕ ਕੇ ਹੀ ਗਾਹਾਂ ਭਜਾਉਣ ਵਾਲਾ ਕੰਮ ਹੋਇਆ ਵਾ ਹੁਣ ਤਾਂ। ਵਾਹਿਗੁਰੂ ਸਤਿਨਾਮ। ਆ ਗਿਆ, ਆ ਗਿਆ, ਆ ਗਿਆ। ਬਸ ਖੜਾ ਲਓ ਜੀ। ਵਾਹਿਗੁਰੂ ਸਤਿਨਾਮ।
ਥੋੜੀ ਮਿੱਟੀ ਘੱਟ ਪਵਾ ਕੇ ਲਿਆਓ।
ਮਿੱਟੀ ਘੱਟ, ਪਤਾ ਹੀ ਨਹੀਂ ਤਾਂ। ਇਹਨਾਂ ਨੇ ਫੋਨ ਵੀ ਰਾਤ ਕਰਿਆ, ਲੱਦਣ ਤੋਂ ਬਾਅਦ ਕਹਿੰਦੇ ਲੱਦਿਆ ਖੜਾ ਟਰਾਲਾ। ਆਏ ਵੀ ਵੀਰ ਚੁੰਨੀ ਤੇ ਆ ਇਹ।
ਆਪਣਾ ਆਹ ਪਾ ਕੇ ਟਰੈਕਟਰ 'ਤੇ ਰੱਖ ਦਿਓ, ਜੁੱਤੀਆਂ ਖੋਲ ਕੇ।
ਇੱਥੇ ਗਾਹਾਂ ਤਾਂ ਤੁਹਾਨੂੰ ਕਰਨੀ ਪੈਣਾ, ਆਪਣੀਆਂ ਮੂਹਰੀਆਂ ਚੜਾ ਲਓ ਉੱਪਰ ਨੂੰ, ਗਾਹਾਂ ਚਿੱਕੜ ਬਹੁਤ ਆ।
ਕੋਈ ਲੀਕ ਰਹਿ ਗਿਆ ਤਾਂ ਆਪਣੇ ਪੈਂਟਾਂ ਖੋਲ ਕੇ ਰੱਖ।
ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਜੱਟਾ ਹੋਣਾ ਇਹਨਾਂ ਕੰਮਾਂ 'ਚ।
ਵਾਹਿਗੁਰੂ ਸਤਿਨਾਮ।
ਲੈ ਪਰੌਂਠੇ ਖਾਣੇ ਦਵਾਂ ਵੀਰੇ? ਪਰੌਂਠੇ ਛਕ ਲਓ। ਪਰੌਂਠੇ ਛਕਣੇ? ਚਾਹ ਦੂ? ਚਾਹ ਪੀ ਲਾਂਗੇ ਵੀਰੇ।
ਚਾਹ ਪਿਲਾ ਦਿਓ ਯਾਰ, ਇਹ ਮੁੰਡੇ ਚੁੰਨੀ ਤੇ ਤੁਰੇ ਵੇ ਤੜਕੇ ਦੇ। ਹਾਂ।
ਪਰੌਂਠੇ ਖਾ ਲਓ। ਆਜੋ, ਆਜੋ।
ਵਾਹਿਗੁਰੂ ਸਤਿਨਾਮ ਕਰੀ ਭਲਾ। ਟਰੈਕਟਰਾਂ ਦੀ ਲੱਗੀ ਵੀ ਹੈ ਜੀ ਲਾਈਨ ਅੱਗੇ ਨੂੰ। ਬਸ ਪਹੁੰਚ ਗਏ ਸੀ ਟਿਕਾਣੇ ਪਰ। ਵੈਸੇ ਵੀ ਟਰੈਕਟਰ ਨੇ ਜ਼ੋਰ ਬਹੁਤ ਮਾਰਿਆ। ਹਾਂ, ਬਾਕੀ ਆਹ ਕੰਮਾਂ 'ਚ ਆਉਣੇ ਤੇ ਵਰਤਣੇ ਤੇ ਆਪਣੇ, ਤਾਂ ਦਿੱਤੇ ਮਹਾਰਾਜ ਨੇ, ਹੁਕਮ ਕਰਿਆ, ਨਹੀਂ ਤਾਂ ਪਹਿਲਾਂ ਛੋਟੇ ਛੋਟੇ ਹੁੰਦੇ ਤੇ ਇੱਥੇ ਕਿੱਥੇ ਆਉਣ ਤੇ ਉਹਨਾਂ ਨੇ ਸਮਾਨ ਲੈ ਕੇ। ਹਾਂ। ਕਿਹੜਾ ਪਿੰਡ ਆ ਵੀਰ ਦਾ?
ਆਪਣਾ ਮਤੋਤਾ ਜੀ।
ਅੱਛਾ ਜੀ, ਮਤੋਤਾ। ਇੱਕ ਮਿੰਟ ਜੀ, ਇੱਕ ਮਿੰਟ। ਸਤਿਨਾਮ ਵਾਹਿਗੁਰੂ।
ਭੱਠੀ ਪੁੱਠੀ ਨਾਲੇ ਰੱਖੀ ਵੀ, ਜੇ ਚਾਹ ਠੰਡੀ ਹੋ ਗਈ ਨਾਲ ਦੀ ਨਾਲ ਉਬਾਲਾ ਜੀ।
ਉਹ ਕੱਲ੍ਹ ਅਸੀਂ ਗੰਨਾ ਕਰਦੇ ਤੇ ਬਣਾਉਣ ਖਾਤਰ ਲਿਆਏ ਨਾਲ।
ਅੱਛਾ ਜੀ, ਅੱਛਾ।
ਲਿਆਇਆ ਕੱਲ੍ਹ, ਮੁੱਕ ਗਈ ਸਾਡੇ।
ਹਾਂ।
ਉਹਦਾ ਨਾ ਮਨ ਸਾਡੇ ਲੱਗੇ ਵੀ। ਆਜੋ, ਆਜੋ, ਲਓ ਜੀ।
ਪਾਣੀ ਹੈਗਾ ਇਹਨਾਂ ਕੋਲ, ਤੇ ਇਹਨਾਂ ਨੇ ਹੱਥ ਧੋਣੇ ਹੋਣੇ ਆ, ਬਾਥਰੂਮ ਜਾ ਕੇ ਆਏ ਵੀਰ।
ਜੋ ਮਰਜ਼ੀ ਲਓ, ਆਜੋ।
ਹਾਂ। ਨਾ ਤਾਂ ਹੀ ਟਾਈਮ ਨਾਲ ਪਹੁੰਚ ਗਏ। ਹੁਣ ਤੁਹਾਡੇ ਮਗਰ ਦੇਖੀ ਜਾ, ਜਾਮ ਲੱਗਦਾ ਲੱਗੀ ਜਾਣਾ ਵਾ, ਮਗਰ ਆ ਕੇ ਟਰੈਕਟਰ ਰੁਕੀ ਜਾਣੇ। ਮੈਂ ਪਹਿਲੇ ਦੇ ਲਿਆ ਵੀ ਜਿਹੜੀ ਉਹ ਮਸ਼ੀਨ ਖੜਾਈ ਵੀ ਆ ਤਾਂ ਰਸਤਾ ਇਹਦਾ ਮਤਲਬ ਉੱਥੇ ਗੜਬੜ ਆ।
ਠੀਕ ਕਰਿਆ ਵਾ।
ਬਸ ਜੀ ਬਸ, ਚਾਹ ਹੀ ਦੇ ਦਿਓ।
ਉਧਰ ਦੇ ਦਿਓ ਭਾਜੀ ਨੂੰ।
ਨਹੀਂ, ਨਹੀਂ, ਬਸ ਵੀਰੇ, ਚਾਹ ਕੱਲੀ।
ਛੋਟੇ ਟਰਾਲੇ ਤੇ ਟਰੈਕਟਰ ਆਹ ਫਾਇਦਾ, ਜਿਹੜੇ ਟਰਾਲੇ ਬੜੇ ਪਾਏ ਵੇ ਆ ਜੀ, ਉਹਨਾਂ ਵਾਸਤੇ ਬਹੁਤ ਔਖਾ। ਬਿਨਾਂ ਜੈਕ ਤੋਂ ਜਿਹੜੇ ਆਉਂਦੇ ਆ, ਉਹਨਾਂ ਨੂੰ ਵੀ ਪੰਗਾ ਹੀ ਆ। ਆਹ ਹੁਣ ਜੈਕ ਚੱਕਣਾ 2 ਮਿੰਟ 'ਚ ਖਾਲੀ। ਜਿਵੇਂ ਹੁਣ ਉਹ ਵੀਰ ਸਾਡੇ ਚੁੰਨੀ ਵਾਲੇ ਲੈ ਕੇ ਆਏ ਵੇ ਆ, ਉਹਨਾਂ ਦੇ ਟਰਾਲੇ ਨੂੰ ਜੈਕ ਹੈਗਾ, ਟਰੈਕਟਰ ਨੂੰ ਪੈਪ ਹੈ ਨਹੀਂ। ਹੁਣ ਸਿਆਪਾ ਖੜਾ, ਉਤਾਰਨਾ ਕਿਵੇਂ ਆ? ਰਾਤ ਦਾ ਜੀ ਆਹ ਏਰੀਏ ਨੂੰ ਨੁਕਸਾਨ ਕੀਤਾ ਹੋਇਆ, ਠੋਕਰ ਪੂਰੀ ਖੜੀ ਸੀ ਰਾਤ ਤੇ ਰਾਤ ਰਾਤ ਡਿੱਗ ਗਈ ਤੇ ਹੁਣ ਸਾਰੀ ਸੰਗਤ ਉੱਧਰ ਲੱਗੀ ਵੀ, ਸਵੇਰ ਦਾ ਟਾਈਮ ਹੈ ਤੇ ਪਾਣੀ ਦਾ ਬਹਾਅ ਘਟਣ ਦਾ ਨਾਂ ਨਹੀਂ ਲੈ ਰਿਹਾ। ਤੇ ਜਿਹੜੇ ਉਰੇ ਪ੍ਰਸ਼ਾਸਨ ਦੀ ਟੀਮ ਸੀ, ਉਹ ਅੱਗੇ ਭੇਜਤੀ ਜੀ। ਜਿਹੜਾ ਅੱਗੇ ਪਿੰਡ ਸਾਰੰਗਪੁਰ ਹੈ ਜੀ, ਉੱਥੇ ਥੋੜ੍ਹਾ ਜਿਹਾ ਬੰਨ੍ਹ ਡੈਮੇਜ ਹੁੰਦਾ ਦਿਖਿਆ, ਤਾਂ ਕਰਕੇ ਸਾਰੀ ਟੀਮ ਉੱਥੇ ਗਈ। ਤੇ ਉਰੇ ਵੀ ਹੁਣ ਸੰਗਤ ਆਉਣੀ ਸ਼ੁਰੂ ਹੋ ਗਈਆਂ ਤੇ ਟਰੈਕਟਰ ਟਰਾਲੇ ਰੇਤੇ ਦੇ ਭਰ ਭਰ ਕੇ ਆ ਰਹੇ, ਵਿੱਚ ਥੈਲੇ ਭਰ ਕੇ ਲੈ ਕੇ ਆ ਰਹੇ ਆ। ਕੰਮ ਚੱਲ ਰਿਹਾ ਪੂਰੇ ਜ਼ੋਰਾਂ ਤੇ। ਜੇ ਹੁਣ ਆਹ ਸਾਈਡ ਥੋੜ੍ਹੀ ਜਿਹੀ ਸੇਫ ਹੋ ਗਈ ਤੇ ਹੁਣ ਉਹ ਸ਼ੁਰੂ ਹੋ ਗਿਆ ਉੱਥੇ ਤੇ ਕੰਮ ਉੱਧਰਲੀ ਸਾਈਡ। ਵਾਹਿਗੁਰੂ ਭਲਾ ਕਰੇ। ਲੱਗੇ ਪਏ ਜੀ ਸੰਘਰਸ਼ ਕਰਨ, ਵਾਹਿਗੁਰੂ ਇਹ ਸਾਡਾ ਸੰਘਰਸ਼ ਸਿਰੇ ਲਾਵੇ। ਵੈਸੇ ਰਾਤ ਪਾਣੀ ਵੱਧ ਸੀ, ਹੁਣ ਘੱਟ ਆ। ਇੱਕ ਵਾਰ ਤਾਂ ਰਾਤ ਅਫਵਾਹ ਉੱਡ ਗਈ ਸੀ ਜੀ, ਉਰੇ ਨੂੰ ਬੰਨ੍ਹ ਟੁੱਟ ਗਿਆ, ਇਹ ਹੋ ਗਿਆ, ਫਲਾਣਾ ਹੋ ਗਿਆ। ਅਫਵਾਹ ਉਡਾਉਣ ਵਾਲੇ ਵੀ ਇੱਦਾਂ ਦੇ ਬੰਦੇ ਜਿਹੜੇ ਉਡਾਉਂਦੇ ਆ। ਤੇ ਉਹ ਤੋਂ ਬਾਅਦ ਫਿਰ ਇੱਥੋਂ ਤੋਂ ਕਈ ਵੀਡੀਓ ਪਈਆਂ ਵੀ ਨਹੀਂ, ਇੱਥੇ ਸਾਰਾ ਕੁਝ ਸਹੀ ਸਲਾਮਤ ਆ। ਬਾਕੀ ਵਾਹਿਗੁਰੂ ਸਤਿਨਾਮ ਕਰੀ ਭਲਾ।
ਆ ਪੂਰੀ ਠੋਕਰ ਸੀ ਜਿਹੜੀ ਹੜ੍ਹ ਆ ਗਈ ਹੌਲੀ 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 ਹੌਲੀ। ਇੱਧਰ ਨਾਲ ਦੀ ਨਾਲ ਚੱਲ ਰਹੀ ਜੀ ਰਸਤੇ ਦੀ ਮੁਰੰਮਤ। ਜਿਹੜੇ ਟਰੈਕਟਰ ਆਉਂਦੇ ਫਿਰ ਇੱਥੇ ਟਰੈਕਟਰ ਫਸਦੇ ਸੀ ਤੇ ਚੱਲ ਰਿਹਾ ਨਾਲ ਦੀ ਨਾਲ ਇੱਥੇ ਤਾਰ ਕੇ ਰੇਤੇ ਦੇ ਉਹ। ਆਹ ਤਾਂ ਹੋ ਗਈ ਜੀ ਸੇਫ ਸਾਈਡ ਸਾਰੀ ਉਹ ਤੇ ਚੱਲ ਰਿਹਾ। ਹੁਣ ਇੱਥੇ ਸ਼ੁਰੂ ਹੋ ਗਿਆ ਜੀ ਕੰਮ ਇੱਧਰ। ਆਹ ਇੱਧਰ ਵੱਢ ਲਾਈ ਵੀ ਆ ਤੇ ਠੋਕਰ ਤਾਂ ਚੱਕੇ ਦਿੱਤੀ ਜਮੀ, ਆਹ ਤਾਂ ਬਸ ਥੋੜ੍ਹੀ ਜਿਹੀ ਰਹਿ ਗਈ ਟੀਕੇ ਦੀ। ਔਰ ਆਹ ਦੇਖੋ ਪਾਣੀ ਥੱਲੇ ਤੇ ਵੱਜ ਕੇ ਨਾਲ ਘੁੰਮ ਕੇ ਉੱਪਰ ਵਾਪਸ ਨਿਕਲ ਰਿਹਾ ਹੈ। ਇਹ ਜਿਹੜੀ ਠੋਕਰ ਸੀ ਇਹ ਸਾਰੀ ਰੇਤੇ ਦੀ ਸੀ ਜੀ, ਮਤਲਬ ਕੱਚਾ ਪੱਥਰ ਇਹ ਰੱਖਿਆ ਵਾ ਸੀ। ਤੇ ਜਿਹੜੀ ਉਹ ਸਾਹਮਣੇ ਠੋਕਰ ਹੈ ਜੀ, ਉਹ ਜਾਲ ਬੁਣ ਕੇ ਲੱਗੀ ਵੀ ਹੈ, ਉਹਦੇ 'ਚ ਲੋਹੇ ਦਾ ਜਾਲ ਬਣਿਆ ਹੋਇਆ ਤੇ ਵਿੱਚ ਪੱਥਰ ਖੜੇ ਕਰੇ ਵੇ, ਤਾਂ ਕਰਕੇ ਲੱਗੇ ਵੇ ਸਾਰੇ ਹੀ ਹੈ। ਵਾਹਿਗੁਰੂ ਸਤਿਨਾਮ। ਚੱਲ ਰਿਹਾ ਜੀ ਇੱਧਰ। ਰਾਤ ਆ ਜਾਲਾਂ ਦੀ ਗੱਡੀ ਭਰ ਕੇ ਆਈ ਜੀ ਰਾਤ। ਜੋ 3-4 ਦਿਨ ਹੋ ਗਏ ਪ੍ਰੋਸੈਸ ਚੱਲਦੇ ਨੂੰ, ਅਜੇ ਤੱਕ ਇਹ ਜਾਲ ਨਹੀਂ ਸੀ ਪਹੁੰਚੇ ਤੇ ਰਾਤ ਪਹੁੰਚੀ ਗੱਡੀ ਭਰ ਕੇ। ਹੁਣ ਇਹਨਾਂ ਦੇ ਵਿੱਚ ਭਰ ਭਰ ਥੈਲੇ ਲਾ ਰਹੇ ਆ ਸਾਰੇ, ਉਹਦੇ ਗੱਲ ਖੜ ਰਿਹਾ ਸਾਰਾ ਕੁਛ। ਤੇ ਚਲੋ ਵਾਹਿਗੁਰੂ ਮਿਹਨਤ ਸਿਰੇ ਲਾਵੇ। ਤੇ ਜਦ ਆ ਪਾਣੀ ਬਹੁਤ ਸਪੀਡ ਨਾਲ ਘੁੰਮ ਕੇ ਆਉਂਦਾ ਨਾ, ਫੇਰ ਹੁੰਦਾ ਸਾਰਿਆਂ ਨੂੰ ਇੱਕ ਵਾਰ ਵੀ ਸਾਡੀ ਮਿਹਨਤ ਨੂੰ ਢਾਹ ਲੱਗ ਰਹੀ ਹੈ। ਜਾਂ ਸਪੀਡ ਨਾਲ ਘੁੰਮਦਾ ਪਾਣੀ ਫੇਰ ਥੱਲੇ ਤੇ ਰੇਤਾ ਕੱਢਦਾ, ਰੇਤਾ ਕੱਢ ਕੇ ਨੁਕਸਾਨ ਪਹੁੰਚਾਉਂਦਾ ਰੇਤੇ ਬੰਨ ਨੂੰ। ਵਾਹਿਗੁਰੂ।
ਜਨਾਬ, ਤੁਸੀਂ ਮਾੜੇ ਜਿਹੇ ਜ਼ਿਆਦਾ ਇੱਥੇ ਖੜੋ। ਆ ਜਾਓ, ਆ ਜਾਓ, ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ। ਆ ਜਾਓ, ਆ ਜਾਓ ਭਾਈ, ਗਾਹਾਂ ਨੂੰ ਆ ਜਾਓ, ਗਾਹਾਂ ਨੂੰ, ਗਾਹਾਂ ਨੂੰ।
ਖਿੱਚੀ ਜਾਓ, ਖਿੱਚੀ ਜਾਓ ਗਾਹਾਂ ਨੂੰ।
ਚੱਲੀ ਚਲੋ, ਚੱਲੀ ਚਲੋ ਬਾਈ, ਚੱਲੀ ਚਲੋ। ਆ ਜਾ ਬਾਈ, ਗਾਹਾਂ ਨੂੰ, ਗਾਹਾਂ ਨੂੰ ਆ ਜਾਓ, ਗਾਹਾਂ ਨੂੰ, ਗਾਹਾਂ ਨੂੰ ਆ ਜਾਓ।
ਚੱਲ ਰਿਹਾ ਜੀ ਕੰਮ।
ਭਾਈ, ਉਹ ਤਾਰ ਆ ਗਈ, ਪਵਾ ਫਿਰ। ਵੀਰ, ਉਹ ਜਿਹੜੀ ਤਾਰ ਆ ਨਾ, ਇੱਥੇ ਪਾ ਲਓ। ਦੋ ਤਿੰਨ ਵਾਰ ਘੁਮਾ ਲਓ ਵਿੱਚੋਂ।
ਆਹ ਵੀ ਤਾਰਾਂ ਲੰਮੀਆਂ ਹੀ ਆ।
ਆ ਫੜੋ ਬਈ।
ਹਾਂ।
ਬਾਈ ਫੜੋ। ਉਹ ਤਾਰ ਲੰਘਾ ਵੀਰ ਇੱਥੇ ਦੇ ਥੱਲੇ ਦੇ। ਇਹ ਇੱਥੇ ਦੇ। ਆ ਖੂੰਜੇ 'ਚ ਪਾ, ਖੂੰਜੇ 'ਚ। ਇਹ ਇੱਥੇ ਖੂੰਜੇ 'ਚ ਪਾ ਕੇ ਦੇ। ਦੇ ਦੇ ਗੇੜਾ ਇਹਨੂੰ ਵੀ। ਇੱਥੇ ਦੇ ਲੰਘਾ ਕੇ ਨਾ ਦੁਬਾਰਾ ਫੇਰ ਉੱਧਰ ਨੂੰ ਲੰਘਾ ਲਾ। ਬਸ। ਉੱਥੇ ਨੂੰ ਫੇਰ ਵਿੱਚ ਨੂੰ ਲੰਘਾ ਲਾ।
ਇੱਥੇ ਇੱਧਰ ਪਾਓ, ਉੱਪਰ, ਉੱਪਰ ਪਾ ਲਓ। ਖਿੱਚ ਲਓ, ਖਿੱਚ ਲਓ, ਖਿੱਚ ਲਓ।
ਬਸ, ਹੁਣ ਲੰਘਾ ਲਓ ਫੇਰ ਇੱਥੇ ਤੇ, ਮਰੋੜੀ ਮਾਰ ਕੇ। ਆ ਇੱਕ ਹੋਰ ਦੇ ਦਿਓ ਜੀ।
ਖਿੱਚੀ ਨਾ ਬਹੁਤਾ, ਢਿੱਲੀ ਰੱਖ ਕੇ ਮਾਰੀ, ਖਿੱਚੀ ਨਾ।
ਐਂ ਬੰਨ੍ਹ ਦੋ, ਉੱਪਰ ਘੁਮਾ ਦਿਓ।
ਓਏ, ਇਹ ਨਾ ਜਿਹਨੇ ਵਿੱਚ ਵੜਨਾ, ਭਜਨ ਟੋਟੇ ਨਾ ਮੂਹਰੇ ਨਾ ਰੱਖਿਓ ਪਹਿਲਾਂ।
ਪਹਿਲਾਂ ਇੱਧਰਲੇ ਪਾਸੇ ਲਾਇਓ।
ਵਿੱਚ ਵੜ ਕੇ ਪਾਓ ਬੰਦੇ।
ਕਾਹਲੀ ਨਾ ਕਰੋ, ਪਾਏ ਦੋ, ਕੋਈ ਕਾਹਲੀ ਨਾ ਕਰੋ, ਮੂਹਰੇ ਮੂਹਰੇ। ਉਹ ਉਧਰਲੀ ਸਾਈਡ ਮਾਰ ਦਿਓ।
ਮਾਰ ਦੇ, ਮਾਰ ਦੇ।
ਇੱਧਰ ਦੇ ਪਾ ਲਓ ਚਾਹੇ।
ਆ ਫੜਾਈ ਮੈਂ ਇੱਥੇ, ਇੱਧਰ ਦੇ ਪਾ ਲਓ, ਖਿੱਚ ਨਹੀਂ
ਆਹ ਖੂੰਜੇ ਨੂੰ ਪਾ ਲਓ। ਇੱਥੇ ਮਾਰੀ ਸਹੀ ਮਰੋੜੀ।
ਲੈ ਵੀਰੇ, ਖੋਲੋ ਤਾਂ।
ਖਿੱਚ ਲੈ, ਕੱਢ ਲੈ ਬਾਈ, ਇੱਧਰ ਨੂੰ ਕੱਢ ਲਿਆ ਬਾਈ, ਕੱਢ ਲਿਆ ਇੱਧਰ ਨੂੰ ਬਾਹਰ।
ਉੱਪਰ ਤੇ ਖਿੱਚ ਪੈਣੀ ਆ ਪੈਰ।
ਉੱਪਰ ਦੇ ਪਾਓ, ਉੱਪਰ ਦੇ।
ਲਿਆ ਬਾਈ, ਖਿੱਚ ਲਿਆ। ਇੱਧਰ ਨੂੰ ਲਿਆ, ਹਾਂ, ਉਰੇ ਨੂੰ।
ਉੱਪਰ ਨੂੰ ਪਾ ਲੈਣੀ
ਕੋਈ ਨਹੀਂ।
ਉਹ ਬੈਠ ਗਈ ਸਾਈਡ ਤੇ ਚਾਰ। ਬਸ ਉਹਦੇ ਉੱਪਰ ਰੱਖ। ਭਰਨ ਦਾ, ਭਰਨ ਦਾ, ਭਰਨ ਦੇ, ਭਰਨ ਦੇ। ਬਾਈ ਦੇਖੋ, ਆਹ ਥੈਲੀ ਫੜਾਈ।